ਕਿਸਾਨਾਂ ਨੂੰ ਉਹਨਾਂ ਨੇ ਮੰਦਭਾਗੀ ਭਾਸ਼ਾ ਬੋਲੀ ਆ, ਉਹਦਾ ਇੱਕ ਨੁਕਸਾਨ ਹੋਇਆ। ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਿਲਾਰਾ ਪੈ ਗਿਆ, ਜਿਹਨੂੰ ਕਹਿੰਦੇ ਨਾ ਖਿਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ। ਇੱਕ ਸੁਖਵਾਂ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ, ਉਹ ਇੱਕ ਨਾ ਫਿਰ ਟੁੱਟੇਗੀ, ਕਿਉਂਕਿ ਫਿਰ ਹੁਣ ਕੌਨਫੀਡੈਂਸ ਖਤਮ ਹੋ ਜਾਏਗਾ, ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇੱਕ ਸਰਕਾਰ ਦਾ ਵੀ।
ਸਿਰਸਾ ਸਾਹਿਬ, ਤੁਸੀਂ ਕਿਹਾ ਸੀ ਅਰਵਿੰਦ ਕੇਜਰੀਵਾਲ ਨੂੰ ਮਸੀਹਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। Do you think Bhagwant Mann would be replaced by Arvind Kejriwal?
ਨਹੀਂ, ਭਗਵੰਤ ਮਾਨ ਨੂੰ ਹਟਾਉਣ ਦੀ ਦੇਖੋ ਜਿੱਦਣ ਇਹ ਸਰ, ਦੇਖੋ ਮੈਂ ਤੇ ਜਿੱਦਣ ਰਿਜ਼ਲਟ ਆਇਆ ਸੀ ਉਦੋਂ ਹੀ ਦੱਸਤਾ ਸੀਗਾ। ਭਗਵੰਤ ਮਾਨ ਜੀ ਦੀ ਮੀਟ ਕਲਾਸ ਤੇ 3 ਦਿਨ ਬਾਅਦ ਲੱਗੀ ਆ, ਮੈਂ ਉਦੋਂ ਹੀ ਦੱਸਤਾ ਸੀ ਹੁਣ ਇਹ ਕੀ ਕਰਨਗੇ। ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ। ਐਮਐਲਏ ਪੰਜਾਬ 'ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ। ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾ ਰਹੇ, ਨਲਾਇਕ ਆ ਕਹੋ, ਇਹ ਕਰਪਸ਼ਨ ਕਰ ਰਿਹਾ ਹੈ, ਇਹ ਡਰੱਗ ਨਹੀਂ ਸੰਭਾਲ ਪਾਏ। ਆਹੀ ਕੰਮ ਹੋ ਰਿਹਾ ਨਾ ਹੁਣ। ਇਹ ਕੀ ਮੈਸੇਜ ਦਿੱਤਾ ਜਾ ਰਿਹਾ ਜਿਹੜਾ ਤੁਸੀਂ ਸੋਚ ਰਹੇ ਪਏ ਜੇ ਭਗਵੰਤ ਮਾਨ ਨਹੀਂ ਪਾ ਰਿਹਾ ਪੋਸਟਾਂ, ਜਿਹੜੇ ਤੁਸੀਂ ਦੇਖਦੇ ਪਏ ਜੇ ਕਿ ਡਰੱਗ ਉੱਤੇ ਵਾਰ, ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ 3 ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਲ ਹੋ ਚੁੱਕਿਆ। ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਨਾ ਕਰਪਸ਼ਨ ਸੰਭਲਦੀ ਪਈ ਹੈ, ਨਾ ਕਾਨੂੰਨ ਸੰਭਲਦਾ ਪਿਆ ਹੈ, ਨਾ ਡਰੱਗਸ ਖਤਮ ਹੋ ਰਹੀ ਆ। ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਹੁਣ ਕੇਜਰੀਵਾਲ ਜੀ ਇੱਥੇ ਆ ਕੇ ਬਹਿ ਗਏ ਨੇ, ਮਨੀਸ਼ ਸਿਸੋਦੀਆ ਜਾ ਕੇ ਬਹਿ ਗਏ ਨੇ, ਹੁਣ ਕਾਰਜ ਸ਼ੁਰੂ ਹੋ ਗਿਆ, ਹੁਣ ਡਰੱਗਸ ਤੇ ਵਾਰ ਸ਼ੁਰੂ ਹੋ ਗਈ ਆ। ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮਐਲਏ ਬੁਲਾਏ ਸੀ। ਐਮਐਲਏ ਇਸ ਗੱਲ ਤੇ ਤਿਆਰ ਸੀ, ਉਹ ਕਹਿੰਦੇ ਸੀ ਹਾਂ ਭਗਵੰਤ ਮਾਨ ਨਲਾਇਕ ਆ, ਔਰ ਅਸੀਂ ਵੀ ਮੰਨਦੇ ਹਾਂ ਉਹਨੇ ਕੀਤਾ ਨਹੀਂ, ਪਰ ਐਮਐਲਏ ਇਹ ਮੰਨਣ ਨੂੰ ਤਿਆਰ ਨਹੀਂ ਸੀ ਕਿ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ। ਕਹਿੰਦੇ ਅਸੀਂ ਪਿੰਡਾਂ 'ਚ ਕਿਵੇਂ ਵੜਾਂਗੇ, ਕਿਸੇ ਹੋਰ ਨੂੰ ਬਣਾ ਦਿਓ, ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ। ਫਿਰ ਕੇਜਰੀਵਾਲ ਜੀ ਨੇ ਰਸਤਾ ਲੱਭਾ ਰਾਜ ਸਭਾ ਦਾ। ਪੰਜਾਬੀਆਂ ਨੇ ਮੈਨੂੰ ਲੱਗਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ। ਸੰਜੀਵ ਅਰੋੜੇ ਦੀ ਤੇ ਜ਼ਮਾਨਤ ਵੀ ਜ਼ਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ 'ਚ ਕੋਈ ਸ਼ੰਕਾ ਨਹੀਂ ਹੋਏਗੀ।
ਪਰ ਜਿਸ ਹੁਣ ਕਿਹਾ ਜਾ ਰਿਹਾ ਕਿ ਅਗਰ ਕੇਜਰੀਵਾਲ ਅਗਰ ਰਾਜ ਸਭਾ ਨਹੀਂ ਜਾਂਦੇ ਤੇ ਮਨੀਸ਼ ਸਿਸੋਦੀਆ ਨੂੰ ਨੋਮੀਨੇਟ ਕਰ ਸਕਦੇ ਉਹਦੀ ਜਗ੍ਹਾ ਤੇ।
ਚਲੋ ਮੇਰੀ ਗੱਲ ਸੁਣੋ, ਉਹ ਭੂਆ ਦੇ ਮੁੱਛਾਂ ਹੁੰਦੀਆਂ, ਫਿਰ ਕੀ ਹੁੰਦਾ? ਕੀ ਹੁੰਦਾ? ਕੀ ਹੁੰਦਾ? ਚਾਚਾ। ਪਰ ਨਹੀਂ ਹੈਗਾ ਨਾ, ਭੂਆ ਹੀ ਰਹਿਣੀ ਆ, ਭੂਆ ਹੀ ਰਹਿਣੀ ਆ।
ਸਿਰਸਾ ਸਾਹਿਬ, ਜਿਹੜੀ ਕੈਗ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ में, what is the next step?
ਸ਼ਰਾਬ ਨਹੀਂ ਜੀ, ਦੇਖੋ ਕੈਗ ਰਿਪੋਰਟ ਖਾਲੀ ਸ਼ਰਾਬ 'ਚ ਨਹੀਂ ਆਈ।
ਆਬਕਾਰੀ।
ਕੈਗ ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ। ਔਰ ਤੁਸੀਂ ਦੇਖਿਆ ਹੋਵੇ, ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ। ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕੰਸਨਟਰੇਟਰ ਸੀਗੇ, ਉਹ ਪੈਕ ਡੱਬਿਆਂ 'ਚ ਅੰਦਰ ਰੱਖੇ ਹੋਏ ਨੇ ਸੰਭਾਲ ਕੇ ਕਿ ਵਿਚਾਰੇ ਕਿਤੇ ਖਰਾਬ ਨਾ ਹੋ ਜਾਣ। ਹਜ਼ਾਰਾਂ ਦੀ ਤਾਦਾਦ ਅੰਦਰ ਜਦੋਂ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਜੀਟੀਬੀ ਹਸਪੀਟਲ ਅੰਦਰ, ਗੁਰੂ ਤੇਗ ਬਹਾਦਰ ਹਸਪੀਟਲ ਅੰਦਰ, ਹਜ਼ਾਰਾਂ ਦੀ ਤਾਦਾਦ 'ਚ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ, ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ, ਉਹਨਾਂ ਨੂੰ ਹਵਾ ਵੀ ਨਹੀਂ ਲਵਾਈ ਗਈ। ਉਹ ਜਿਵੇਂ ਕਹਿੰਦੇ ਨਾ ਬੱਚਾ ਕਹਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰ ਆ, ਲਾਇਕ ਆ। ਕਹਿੰਦਾ ਕਿੰਨਾ ਕੁ ਲਾਇਕ ਆ? ਕਹਿੰਦੇ ਕਾਪੀ ਦੇਖੋ ਐ ਸਾਫ ਸੁਥਰੀ ਪਈ ਆ, ਇੰਨੀ ਨੀਟ ਐਂਡ ਕਲੀਨ ਆ, ਕਹਿੰਦਾ ਇੱਥੇ ਤੇ ਲਿਖਿਆ ਹੀ ਕੁਝ ਨਹੀਂ। ਕਹਿੰਦਾ ਤਾਂ ਹੀ ਤੇ ਕਹਿੰਦਾ ਸਾਡਾ ਬੱਚਾ ਬੜਾ ਲਾਇਕ ਆ, ਦੇਖੋ ਕਿੰਨੀ ਸਾਫ਼ ਸੁਥਰੀ ਕਾਪੀ ਆ। ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ, ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ, ਪਤਾ ਕੀ ਕਹਿ ਰਿਹਾ ਮਨੀਸ਼ ਸਿਸੋਦੀਆ? ਮੈਨੂੰ ਤੇ ਹੈਰਾਨਗੀ, ਹਾਸਾ ਆਉਂਦਾ ਏ। ਔਰ ਤੁਸੀਂ ਕਿਵੇਂ ਉਹਦੇ ਸਵਾਲਾਂ ਦਾ ਜਵਾਬ, ਉਹਦੀ ਪ੍ਰੈਸ ਕਾਨਫਰੰਸ ਕਰ ਲੈਂਦੇ ਜੇ? ਕਹਿੰਦਾ, "अब हम आएंगे, अब हम अपना शिक्षा मॉडल ला के हम बताएंगे कैसे पढ़ना है।" ਦੱਸੋ, ਪੰਜਾਬ ਨੂੰ ਪੜ੍ਹਨਾ ਸਿਖਾਉਣਾ ਇਹਨਾਂ ਨੇ। ਪੰਜਾਬ ਨੇ ਪੂਰੀ ਦੁਨੀਆ ਨੂੰ ਪੜ੍ਹਨੇ ਪਾ ਰੱਖਿਆ ਹੈ, ਇਹ ਕਹਿੰਦੇ ਅਸੀਂ ਪੰਜਾਬ ਨੂੰ ਪੜਾਉਣਾ। ਲਓ ਦੱਸੋ, ਕਰ ਲਓ ਬਾਜਵਾ ਸਾਹਿਬ ਹੈ।
ਸਿਰਸਾ ਸਾਹਿਬ, ਸਿਰਸਾ ਸਾਹਿਬ, ਸਾਹਿਲ, 2 ਮਿੰਟ।
ਉਹ ਮੈਂ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ ਕਿ ਮਨੀਸ਼ ਸਿਸੋਦੀਆ ਜੀ, ਕਿਵੇਂ ਤੁਸੀਂ ਪੜਾਉਂਦੇ ਪੜਾਉਂਦੇ ਮਗਰੋਂ ਫੇਰ ਦੁਬਾਰਾ ਕਿਸੇ ਨਰਸਰੀ 'ਚ ਪਾ ਦੇਣਾ ਨਾ ਤੁਹਾਨੂੰ, ਨਾ ਚੱਕਰ 'ਚ ਪਾਓ ਇਹਨਾਂ ਦੇ। ਇਹਨਾਂ ਦੇ ਡਿੱਕੇ ਚੜੇ ਅੱਗੇ ਅੱਗੇ ਨਹੀਂ ਪੂਰੇ ਉਤਰਦੇ ਪਏ ਥੱਲੇ।
ਸਿਰਸਾ ਸਾਹਿਬ, ਪੰਜਾਬ ਸਰਕਾਰ ਔਰ ਦਿੱਲੀ ਸਰਕਾਰ ਦੇ ਵਿੱਚ ਇੱਕ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੋਇਆ ਸੀਗਾ।
ਉਹ ਨੌਲੇਜ ਸ਼ੇਅਰਿੰਗ ਨਹੀਂ ਸੀ, ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ।
ਉਹ ਜਾਰੀ, ਸਰ, ਉਹ ਜਾਰੀ ਰੱਖੋਗੇ ਜਾਂ ਉਸ ਨੂੰ ਰੱਦ ਕਰ ਰਹੇ?
ਉਹ ਮਰਾ, ਮੇਰੀ ਗੱਲ ਸੁਣੋ, ਦਿੱਲੀ ਦੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ। ਨਾ ਪੰਜਾਬ, ਮਾਫ ਕਰਨਾ, ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਦੀ ਲੋੜ ਨਹੀਂ। ਪੰਜਾਬ ਦੇ ਲੋਕ ਤੇ ਯਾਰ ਦੁਨੀਆ ਤੇ ਰਾਜ ਕਰਨ ਡਏ ਆ।
ਪਰ ਸਰ
ਤੁਸੀਂ ਕਿਹੜੇ ਭੁਲੇਖੇ 'ਚ ਪਏ ਜੇ? ਮੈਨੂੰ ਇੱਕ ਮਿੰਟ ਪੂਰੀ ਗੱਲ ਸੁਣ ਲਓ।
ਰੱਦ ਕਰੋਗੇ ਜਾਂ ਕਰੋਗੇ?
ਅਰੇ ਰੱਦ ਕਾਹਦਾ ਕਰਨਾ ਹੈ? ਦਿੱਲੀ ਵਾਲੇ ਨੌਲੇਜ ਹੈ ਹੀ ਕੋਈ ਨਹੀਂ, ਕਿਹੜੀ ਨੌਲੇਜ ਦੇ ਦੇਣਗੇ ਉਹਨਾਂ ਨੂੰ? ਇਹ ਤੇ ਜਹਾਜ਼ ਦੇ ਟਾਇਰਾਂ 'ਚ ਲਟਕ ਕੇ ਤੇ ਅਮਰੀਕਾ ਪਹੁੰਚ ਜਾਂਦੇ ਨੇ। ਤੁਸੀਂ ਨੌਲੇਜ ਦੇਣੀ ਉਹਨਾਂ ਨੂੰ? ਯਾਰ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਪਏ ਜੇ? ਉਹ ਇਹ ਨੌਲੇਜ ਐਗਰੀਮੈਂਟ ਕੁਝ ਨਹੀਂ ਸੀ, ਇਹ ਪਾਲਿਸੀਆਂ ਬਣਾਉਣੀਆਂ ਸੀ ਸ਼ਰਾਬ ਦੀਆਂ। ਕੇਜਰੀਵਾਲ ਦਾ ਇੱਕ ਬੜਾ ਵਧੀਆ ਸਿਸਟਮ ਆ। ਉਹਨੇ ਜਿਹੜੀ ਕੰਮ ਦੀ ਪਾਲਿਸੀ ਬਣਾਉਣੀ ਹੁੰਦੀ ਆ ਨਾ, ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾਂ, "अब हम ਇਹ ਕਰਨੇ ਜਾ ਰਹੇ ਹਾਂ, ਇਸ ਕ੍ਰਾਂਤੀ ਆ ਜਾਏਗੀ।" ਕੁਝ ਨਹੀਂ ਸੀਗਾ। ਉਹਨੇ ਉੱਥੇ ਦਿੱਲੀ 'ਚ ਬਹਿ ਕੇ ਪਾਲਿਸੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ, ਲੋਕ ਰੌਲਾ ਪਾਉਣਗੇ। ਆਹ ਸੀ ਨੌਲੇਜ ਸਰਟੀਫਿਕੇਟ। ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ।
ਹੁਣ ਤਾਂ ਸਰਕਾਰ ਤੁਹਾਡੀ ਹੈ ਨਾ ਜੀ, ਤੁਹਾਡੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਲੈਣੀ ਹੋਵੇ, ਤੁਸੀਂ ਰੱਖੋਗੇ ਜਾਂ ਰੱਦ ਕਰੋਗੇ?
ਇਹ ਬਈ ਪੰਜਾਬ ਦੇ ਲੋਕ ਸਿਆਣੇ ਨੇ, ਸੂਝਵਾਨ ਨੇ। ਅਸੀਂ ਇਹਨਾਂ ਤੋਂ ਨੌਲੇਜ ਲੈਣ ਜ਼ਰੂਰ ਆ ਸਕਦੇ ਹਾਂ, ਇਹਨਾਂ ਨੂੰ ਨੌਲੇਜ ਦੇ ਨਹੀਂ ਸਕਦੇ। ਮੈਂ ਬੜਾ ਕਲੀਅਰ ਹਾਂ। ਜੇ ਕੋਈ ਕਲੈਰਿਟੀ ਦੁਬਾਰਾ ਪੁੱਛਣੀ, ਦੁਬਾਰਾ ਪੁੱਛ ਲਿਓ ਜੀ। ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ, ਲਈ ਤੇ ਜਾ ਸਕਦੀ ਹੈ।
ਸਿਰਸਾ ਸਾਹਿਬ, ਯੂਕੇ 'ਚ ਜੋ ਘਟਨਾ ਹੋਈ ਹੈ, ਉਸ ਬਾਰੇ ਕੀ?
ਹੈ ਨਹੀਂ, ਬੜੀ ਮੰਦਭਾਗੀ ਘਟਨਾ ਹੈ।
ਯੂਕੇ ਦੀ ਘਟਨਾ।
ਜੋ ਯੂਕੇ ਦੇ ਅੰਦਰ ਹੋਇਆ ਹੈ, ਬਹੁਤ ਮੰਦਭਾਗੀ ਘਟਨਾ ਹੈ। ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਸਾਡੀ ਕਮਿਊਨਿਟੀ ਦਾ ਇਹਦੇ ਨਾਲ ਅਕਸ ਖਰਾਬ ਹੁੰਦਾ ਹੈ। ਬਾਰ-ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਟ ਕੀਤਾ ਜਾਂਦਾ ਹੈ। ਚੰਦ ਲੋਕ ਜਿਹੜੇ ਨੇ, 10 ਲੋਕ ਸੀਗੇ, 10 ਲੋਕ ਸੀਗੇ, 10 ਲੋਕ ਸਾਡੀ ਕੋਈ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ। ਅਸੀਂ ਦੇਸ਼ ਪ੍ਰਸਤ ਲੋਕ ਹਾਂ। ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ, ਉਹਦਾ ਕੋਈ ਸਾਨੀ ਨਹੀਂ ਹੋ ਸਕਦਾ। ਇਸ ਕਰਕੇ ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਇਸ ਤਰ੍ਹਾਂ ਦੇ ਕੰਮ ਕਰਨੇ ਜਿਹਦੇ ਨਾਲ ਸਾਰੀ ਕੌਮ, ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਪਤਾ ਬਣ ਆਵੇ, ਐਸਾ ਕੰਮ ਕਰਦੇ ਪਏ ਨੇ ਜਿਹੜੇ ਲੋਕ, ਉਹਨਾਂ ਨੂੰ ਜ਼ਰੂਰ ਸੋਚਣਾ।